ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜੋ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਦੇ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੱਸਣਾ ਚਾਹਾਂਗਾ। ਇਹ ਗੁਰਦੁਆਰਾ ਸਾਹਿਬ ਆ ਕਿ ਖੱਖਾਂ ਦਾ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਹੈ ਕਿ ਪੰਜਾਬ ਭਾਰਤ ਦੇ ਵਿੱਚ ਜਿਹੜੇ ਹੋਲੇ ਮਹੱਲੇ ਦਿਹਾੜੇ ਚੱਲ ਰਹੇ ਨੇ ਗੁਰੂ ਪਿਆਰਿਓ, ਉਹਨਾਂ ਹੋਲੇ ਮਹੱਲੇ ਦਿਹਾੜਿਆਂ ਨੂੰ ਸਮਰਪਿਤ ਹੀ ਇਹ ਖੱਖਾ ਸਮੂਹ ਖੱਖ ਪਰਿਵਾਰ ਵੱਲੋਂ ਜਿਹੜੇ ਲੰਗਰ ਜਿਹੜੇ ਚਲਾਏ ਜਾਂਦੇ ਨੇ। ਪ੍ਰਬੰਧਕ ਕਮੇਟੀ ਨਾਲ ਵੀ ਗੱਲਬਾਤ ਕਰਾਂਗੇ, ਸਮੂਹ ਖੱਖ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਆਪਾਂ ਜੇ ਸੰਗਤਾਂ ਦੀ ਆਪਾਂ ਗੱਲ ਕਰੀਏ, ਸੰਗਤਾਂ ਤੁਸੀਂ ਦੇਖ ਸਕਦੇ ਹੋ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਇਹ ਛਕ ਵੀ ਰਹੀਆਂ ਤੇ ਸੇਵਾਦਾਰ ਨੇ ਆਪਾਂ ਗੱਲ ਕਰੀਏ, ਸੇਵਾਦਾਰ ਹੀ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਜਿਹੜੇ ਆ ਛਕਾ ਰਹੇ ਨੇ। ਤੇ ਸਾਨੂੰ ਜਾਣਕਾਰੀ ਮੁਤਾਬਕ ਸਾਨੂੰ ਕਮੇਟੀ ਮੈਂਬਰ ਨੇ ਦੱਸਿਆ ਕਿ ਸਮੂਹ ਖੱਖ ਪਰਿਵਾਰ ਅਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਲੰਗਰ ਜਿਹੜਾ ਖੱਖਾਂ ਦੇ ਗੁਰਦੁਆਰਾ ਸਾਹਿਬ ਵਿਖੇ ਜਿਹੜੇ ਹੋਲੇ ਮਹੱਲੇ ਦਿਹਾੜੇ ਜੋ ਚੱਲ ਰਹੇ ਨੇ, ਉਹਨਾਂ ਹੋਲਾ ਮਹੱਲੇ ਦਿਹਾੜੇ ਨੂੰ ਸਮਰਪਿਤ ਜਿਹੜਾ ਲੰਗਰ ਜਿਹੜਾ ਇੱਥੇ ਚਲਾਇਆ ਜਾਂਦਾ ਵਾ। ਆਪਾਂ ਸਮੂਹ ਆਪਾਂ ਗੱਲਬਾਤ ਕਰਦੇ ਹਾਂ ਇਹ ਖੱਖ ਪਰਿਵਾਰ ਦੇ ਨਾਲ ਤੇ ਲੈਣੇ ਜਾਣਕਾਰੀ। ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਅੱਜ ਕਿੰਨਵੇਂ ਦਿਨ ਚ ਜਿਹੜਾ ਲੰਗਰ ਅੱਪੜ ਚੁੱਕਾ ਵਾ ਖੱਖਾਂ ਦੇ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਲੱਗਾ ਹੋਇਆ ਵਾ?
ਸਾਡਾ ਪੰਜ ਤਰੀਕ ਤੋਂ ਚੱਲ ਰਿਹਾ ਜੀ ਲਗਾਤਾਰ ਇਹੋ।
ਅੱਛਾ ਜੀ।
ਹਾਂਜੀ, ਇਹ ਹਰ ਸਾਲ ਹੀ ਲਗਭਗ ਪੈਂਤੀ ਚਾਲੀ ਸਾਲ ਤੋਂ ਚੱਲ ਰਿਹਾ ਖੱਖਾਂ ਦੇ ਗੁਰਦੁਆਰਾ ਸਾਹਿਬ।
ਠੀਕ ਹੈ ਜੀ।
ਤੇ ਸਾਰੇ ਪਿੰਡ ਦੀ ਤੇ ਆਲੇ ਦੁਆਲੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ।
ਸੁਣ ਚ ਆ ਰਿਹਾ ਤੇ ਦੇਖਣ ਚ ਆ ਰਿਹਾ ਕਿ ਸਾਰਾ ਖੱਖ ਪਰਿਵਾਰ ਜਿਹੜਾ ਰਲ ਮਿਲ ਕੇ ਲੰਗਰ ਚਲਾ ਰਿਹਾ ਬਹੁਤ ਲੰਮੇ ਸਮੇਂ ਤੋਂ, ਜੇ ਆਪਾਂ ਗੱਲ ਕਰੀਏ ਤੇ
ਲਗਭਗ ਚਾਲੀ ਸਾਲ ਦੇ ਉੱਤੋਂ ਅਸੀਂ ਇਹ ਕੰਮ ਲਗਾਉਣਾ, ਸਾਰੇ ਪਰਿਵਾਰ ਨਾਲ ਮਿਲ ਕੇ ਅਸੀਂ ਇਹ ਚਲਾ ਰਹੇ ਹਾਂ।
ਅੱਛਾ ਜੀ। ਲਗਭਗ ਕਿੰਨੇ ਦਿਨ ਲੰਗਰ ਚੱਲਦਾ ਜੀ ਗੁਰੂ ਪਿਆਰਿਓ ਇਹ?
ਇਹ ਲਗਭਗ ਅੱਠ ਨੌ ਦਿਨ ਰੋਜ਼ ਹਰ ਮਹੀਨੇ ਦੇ ਮਹੀਨੇ ਚੱਲਦਾ, ਸਾਲ ਬਾਅਦ।
ਅੱਛਾ ਜੀ।
ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ।
ਅੱਛਾ ਜੀ।
ਅੱਠ ਤੋਂ ਨੌ ਦਿਨ ਤੱਕ।
ਸੰਗਤਾਂ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸੰਗਤਾਂ ਦਾ ਸਹਿਯੋਗ ਇਸ ਲੰਗਰ ਨੂੰ ਲੈ ਕੇ, ਜਦੋਂ ਨਡਾਲੀ ਦੀਆਂ ਸੰਗਤਾਂ ਦੇ ਆਪਾਂ ਗੱਲ ਕਰੀਏ ਤੇ?
ਨਡਾਲੇ ਦੀ ਸੰਗਤਾਂ ਦਾ ਬਹੁਤ ਸਹਿਯੋਗ ਆ, ਲਾਗਲੇ ਪਿੰਡਾਂ ਦੀਆਂ ਸੰਗਤਾਂ ਦਾ ਬਹੁਤ ਸਹਿਯੋਗ ਆ।
ਕਾਹਦੇ ਕਾਹਦੇ ਲੰਗਰ ਜਿਹੜੇ ਚੱਲ ਰਹੇ ਨੇ ਤੁਹਾਡੇ ਵੱਲੋਂ ਅੱਜ ਗੁਰੂ ਪਿਆਰਿਓ?
ਦਾਲ ਫੁਲਕਾ, ਪਕੌੜਿਆਂ ਦਾ ਲੰਗਰ।
ਅੱਛਾ ਜੀ।
ਤੇ ਹੋਰ ਸਬਜ਼ੀ ਚੱਲ ਰਹੀ, ਚਾਹ ਦਾ ਲੰਗਰ ਅਟੁੱਟ ਚੱਲ ਰਿਹਾ।
ਜਿਹੜਾ ਖੱਖ ਪਰਿਵਾਰ ਵੱਲੋਂ ਜਿਹੜਾ ਲੰਗਰ ਜਿਹੜਾ ਚੱਲ ਰਿਹਾ ਖੱਖਾਂ ਦੇ ਗੁਰਦੁਆਰਾ, ਕਿੰਨੇ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੰਗਰ ਚਲਾਉਂਦੇ ਨੂੰ ਜਿੱਦਾਂ ਇੱਥੇ ਗੁਰਦੁਆਰਾ ਸਾਹਿਬ ਵਿਖੇ?
ਲਗਭਗ ਪੈਂਤੀ ਕੁ ਸਾਲ ਹੋ ਗਏ ਨੇ ਇਸ ਕੰਮ ਨੂੰ ਚੱਲਦਿਆਂ।
ਅੱਛਾ ਜੀ।
ਤੇ ਬੜੀ ਅਪਾਰ ਕਿਰਪਾ ਗੁਰੂ ਦੀ, ਜਿਹੜਾ ਸਾਰੇ ਇਕੱਠ ਜਿਹੜੇ ਖੱਖ ਆ ਇਹ ਇਕੱਠੇ ਹੋ ਕੇ ਤੇ ਇਸ ਕਾਰਜ ਨੂੰ ਸਿਰੇ ਲਾਉਂਦੇ ਆ।
ਔਰ ਮੈਂ ਸਮਝਦਾ ਵੀ ਅਸੀਂ ਦੋ ਚਾਰ ਬੰਦੇ ਇਸ ਕਰਕੇ ਇੱਥੇ ਬੈਠੇ ਹੁੰਦੇ ਆ ਵੀ ਕੋਈ ਮਾੜਾ ਚੰਗਾ ਕੰਮ ਨਾ ਹੋਵੇ, ਕੋਈ ਇੱਕ ਦੂਜੇ ਨੂੰ ਬੋਲ ਬੁਲਾਰਾ ਨਾ ਕਰੇ ਤੇ ਕੰਮ ਚੱਲਦਾ ਰਵੇ।
ਠੀਕ ਹੈ ਜੀ। ਅੱਛਾ ਜੀ।
ਤੇ ਬੜੀ ਕਿਰਪਾ ਮਹਾਰਾਜ ਦੀ, ਦਿਨੇ ਰਾਤ ਲੰਗਰ, ਅੱਜ ਪਕੌੜੇ ਸੀ, ਕੱਲ੍ਹ ਜਲੇਬੀਆਂ ਸੀ, ਪਰਸੋਂ ਵੀ ਪਕੌੜੇ ਸੀ, ਸਵੇਰੇ ਅਸੀਂ ਆਲੂ ਛੋਲੇ ਬਣਾ ਕੇ ਤੇ ਨਾਲ ਪੂਰੀਆਂ ਬਣਾ ਲੈਣੀਆਂ।
ਅੱਛਾ ਜੀ।
ਤੇ ਬੜੀ ਵਧੀਆ, ਬੜੀ ਕਿਰਪਾ ਮਹਾਰਾਜ ਦੀ, ਬੜਾ ਸੋਹਣਾ ਕੰਮ ਚੱਲਦਾ।
ਸਰਦਾਰ ਜੀ, ਜੇ ਆਪਾਂ ਟਾਈਮ ਦੀ ਗੱਲ ਕਰੀਏ, ਮਤਲਬ ਕਿੰਨੇ ਕੁ ਦਿਨ ਤੋਂ ਲਗਾਤਾਰ ਜਿਹੜਾ ਲੰਗਰ ਚੱਲਦਾ ਤੁਹਾਡੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਜਿੱਦਾਂ?
ਅਸੀਂ ਪੰਜ ਤਰੀਕ ਤੋਂ ਕੰਮ ਸ਼ੁਰੂ ਕੀਤਾ ਹੈ ਜੀ ਇਹ, ਪੰਜ ਮਾਰਚ ਤੋਂ, ਤੇ ਇਹਨੂੰ ਅਸੀਂ ਬਾਰਾਂ ਤੇਰਾਂ ਤੱਕ ਖੜਾਂਗੇ
ਅੱਛਾ ਜੀ, ਠੀਕ ਹੈ ਜੀ। ਬਾਰਾਂ ਤਰੀਕ ਤੱਕ ਮਤਲਬ ਕਿ ਕੱਲ੍ਹ ਨੂੰ ਮਤਲਬ ਲਾਸਟ ਦਿਹਾੜਾ ਲੰਗਰ ਦਾ, ਲਾਸਟ ਦਿਨ ਆਪਾਂ ਕਹਿ ਸਕਦੇ ਹਾਂ।
ਜੀ। ਜੀ, ਕੱਲ੍ਹ ਲਾਸਟ ਲਾਸਟ ਆ। ਫਿਰ ਇਹਨਾਂ ਨੇ ਅਨੰਦਪੁਰ ਸਾਹਿਬ ਜਿਹੜੇ ਸਾਡੀ ਸਾਡੀ ਕਮੇਟੀ ਆ ਨਾ, ਜਿਹਦੇ ਪ੍ਰਧਾਨ ਸਰਦਾਰ ਅਜੀਤ ਸਿੰਘ ਖੱਖ, ਇਹ ਜੋ ਸਾਡੇ ਪ੍ਰਧਾਨ ਆ ਇੱਥੇ ਲੰਗਰ ਕਮੇਟੀ ਦੇ, ਇਹਨਾਂ ਨੇ ਸੋਚਿਆ ਵੀ ਅਸੀਂ ਸਾਰੇ ਜਾਣੇ ਬੰਦੇ ਜਿਨ੍ਹਾਂ ਨੇ ਸੇਵਾ ਕੀਤੀ ਆ, ਇਹਨਾਂ ਨੂੰ ਉੱਥੇ ਅਨੰਦਪੁਰ ਸਾਹਿਬ ਲੈ ਕੇ ਜਾਵਾਂਗੇ।
ਅੱਛਾ ਜੀ। ਅੱਛਾ ਜੀ, ਠੀਕ ਹੈ। ਇਹ ਤਾਂ ਫਿਰ ਲੰਗਰ ਆਪਾਂ ਕਹਿ ਸਕਦੇ ਤੁਹਾਡੇ ਦਾਦਿਆਂ ਪੜਦਾਦਿਆਂ ਤੋਂ ਵੀ ਫਿਰ ਚੱਲਦਾ ਆ ਰਿਹਾ ਪਿੱਛੋਂ ਹੀ, ਜਿੱਦਾਂ ਮਤਲਬ ਕਿ
ਮੇਰੀ ਮੈਂ ਮੇਰੀ ਉਮਰ ਪਝੱਤਰ ਕੁ ਸਾਲ ਦੀ ਹੋ ਗਈ ਆ, ਮੈਨੂੰ ਪਤਾ ਇਸ ਗੱਲ ਦਾ ਵੀ ਅਸੀਂ ਜਦੋਂ ਇਹ ਕੰਮ ਚਲਾਇਆ ਸੀ ਤੇ ਪੈਂਤੀ ਚਾਲੀ ਸਾਲ ਹੋ ਗਏ ਸਾਨੂੰ ਇਹ ਕੰਮ ਕਰਦੇ।
ਗੁਰਦੁਆਰਾ ਸਾਹਿਬ ਵਿਖੇ। ਅੱਛਾ ਜੀ।
ਉਹ
ਸੰਗਤਾਂ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸੰਗਤਾਂ ਦਾ ਸਹਿਯੋਗ ਜਿਹੜਾ ਪਿੰਡ ਵਾਸੀਆਂ ਦਾ, ਚਲੋ ਖੱਖ ਪਰਿਵਾਰ ਦਾ ਤਾਂ ਹੈ ਹੀ ਆ, ਸੰਗਤਾਂ ਦਾ ਕਿੰਨਾ ਕੁ ਸਹਿਯੋਗ ਪਿੰਡ ਵਾਸੀਆਂ ਦਾ ਖਾਸ ਕਰਕੇ?
ਸੰਗਤਾਂ ਅੱਜ ਤੋਂ ਦਸ ਸਾਲ ਪਹਿਲਾਂ ਇਹ ਸੜਕ ਜਿਹੜੀ ਢਿਲਵਾਂ ਤੋਂ ਜਾਂਦੀ ਸੀ ਨਾਰੀਆਂ ਨੂੰ, ਇਹ ਸੰਗਤ ਮਾਝੇ ਦੀ ਬਹੁਤ ਇੱਥੇ ਰੁਕਦੀ ਸੀ ਆਣ ਕੇ, ਟਰੱਕ ਰੋਕਦੇ ਸੀ, ਬੱਸਾਂ ਰੋਕਦੀਆਂ ਸੀ, ਟੈਂਪੂ ਰੋਕਦੇ ਸੀ।
ਅੱਛਾ ਜੀ। ਹੂੰ ਹੂੰ
ਪਰ ਹੁਣ ਉਹ ਜਿਹੜੇ ਆ ਉਹ ਪੁਲ ਨਵਾਂ ਬਣ ਗਿਆ, ਉਹਦੇ ਕਰਕੇ ਫਿਰ ਹੁਣ ਉਹ ਉਹ ਦਰਸ਼ਨ ਕਰਨ ਸਿੱਧੇ ਚੱਲ ਜਾਂਦੇ ਆ ਟਾਂਡੇ ਨੂੰ।
ਹਾਂ।
ਤੇ ਸਾਡੇ ਇੱਥੇ ਅੱਜ ਲੋਕਲ ਹੀ ਆ ਬੰਦੇ ਜਿਹੜੇ ਪਿੰਡਾਂ 'ਚੋਂ ਆਉਂਦੇ ਆ, ਜਿਹੜੇ ਸੇਵਾ ਕਰਦੇ ਆ ਤੇ ਬਾਅਦ 'ਚ ਪ੍ਰਸ਼ਾਦਾ ਛਕ ਕੇ ਜਾਂਦੇ ਆ, ਜਾਂ ਸਾਡੇ ਆਪਣਾ ਪਰਿਵਾਰ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹੋ ਹੀ ਆ, ਹੁਣ ਤਾਂ ਬੰਦੇ ਹੀ ਘੱਟ ਗਏ ਆ, ਬਾਹਰ ਬੂਰ ਚਲ ਗਏ ਮੁੰਡੇ ਜਿਹੜੇ ਪੰਜ ਚਾਰ ਹੈਗੇ, ਇਹੋ ਵਿਚਾਰੇ ਵਧੀਆ ਕੰਮ ਕਰਦੇ।
ਲੋ ਜੀ, ਆਪਾਂ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਰਹੇ ਹਾਂ। ਜਿੱਥੇ ਲੰਗਰ ਦੀ ਸੇਵਾ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਆ, ਉੱਥੇ ਪਿੰਡ ਦੀਆਂ ਬੀਬੀਆਂ ਵੱਲੋਂ ਵੀ ਜਿਹੜੀ ਆ ਜੂਠੇ ਭਾਂਡਿਆਂ ਦੀ ਸੇਵਾ ਜਿਹੜੀ ਆ ਨਿਰੰਤਰ ਚਾਰ ਦਿਨ ਹੋ ਗਏ ਜੀ। ਸਾਨੂੰ ਖੱਖ ਪਰਿਵਾਰ ਨੇ ਸਾਨੂੰ ਦੱਸਿਆ ਕਿ ਚਾਰ ਦਿਨ ਹੋ ਗਏ ਜੀ ਇਹਨਾਂ ਬੀਬੀਆਂ ਨੂੰ ਸੇਵਾ ਕਰਦੇ। ਬਹੁਤ ਵਧੀਆ, ਬਹੁਤ ਵਧੀਆ ਆਪਣੀ ਸੇਵਾ ਜਿਹੜੀ ਬੀਬੀਆਂ ਵੱਲੋਂ ਨਿਭਾਈ ਜਾ ਰਹੀ ਆ। ਵੇਖੋ ਤੁਸੀਂ, ਜੂਠੇ ਭਾਂਡਿਆਂ ਦੀ ਸੇਵਾ ਜਿਹੜੀ ਆ ਇਹ ਕੀਤੀ ਜਾ ਰਹੀ ਆ। ਤੇ ਜੂਠੇ ਭਾਂਡਿਆਂ ਦੀ ਸੇਵਾ ਲਗਭਗ ਉਹ ਸਾਨੂੰ ਦੱਸਿਆ ਕਿ ਤਿੰਨ ਤੋਂ ਚਾਰ ਦਿਨ ਹੋ ਗਏ ਜੀ। ਜਿੱਥੇ ਲੰਗਰ ਚੱਲ ਰਹੇ ਨੇ, ਜਿੱਥੇ ਮੁੰਡੇ ਨੌਜਵਾਨ ਸੇਵਾ ਕਰ ਰਹੇ, ਉੱਥੇ ਬੀਬੀਆਂ ਦਾ ਬਹੁਤ ਵੱਡਾ ਸਹਿਯੋਗ ਆ। ਜੂਠੇ ਭਾਂਡਿਆਂ ਦੀ ਸੇਵਾ ਜਿਹੜੀ ਆ ਇਹ ਗੁਰੂ ਪਿਆਰਿਓ ਜਿਹੜੀ ਆ ਬੀਬੀਆਂ ਵੱਲੋਂ ਜਿਹੜੀ ਆ ਕੀਤੀ ਜਾ ਰਹੀ ਆ। ਬਹੁਤ ਕਰਮਾਂ ਵਡਭਾਗਾਂ ਵਾਲੀ ਸੰਗਤ ਹੈ ਜਿਹੜੀ ਅੱਜ ਇਹ ਜਿਹੜੀ ਸੇਵਾ ਜਿਹੜੀ ਆ ਇੱਥੇ ਗੁਰਦੁਆਰਾ ਸਾਹਿਬ ਜਿਹੜੀ ਆ ਕਰਦੇ ਪਏ ਨੇ। ਤੁਸੀਂ ਦੇਖ ਸਕਦੇ ਹੋ ਖੱਖਾਂ ਦਾ ਗੁਰਦੁਆਰਾ ਸਾਹਿਬ। ਤੇ ਹਰ ਸਾਲ ਹੀ ਸੰਗਤਾਂ ਸਾਨੂੰ ਦੱਸਿਆ ਕਿ ਖੱਖ ਪਰਿਵਾਰ ਨੇ ਸਾਨੂੰ ਦੱਸਿਆ ਕਿ ਅਸੀਂ ਹਰ ਸਾਲ ਹੀ ਲੰਗਰ ਅਸੀਂ ਹੋਲੇ ਮਹੱਲੇ ਦੇ ਦਿਹਾੜੇ ਦੇ ਸਮਰਪਿਤ ਹੀ ਅਸੀਂ ਲੰਗਰ ਚਲਾਈਦੇ ਨੇ। ਜਿੱਥੇ ਨੌਜਵਾਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਆ, ਉੱਥੇ ਬੀਬੀਆਂ ਭੈਣਾਂ ਵੱਲੋਂ ਵੀ ਜਿਹੜੀ ਆ ਜੂਠੇ ਭਾਂਡਿਆਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਵਾਲੇ ਗੋਬਿੰਦ ਸਿੰਘ ਜੀ,
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ,
ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਵਾਹੋ ਵਾਹੋ
ਵਾਜਾਂ ਵਾਲੇ ਗੋਬਿੰਦ ਸਿੰਘ,
ਆਪੇ ਗੁਰ ਚੇਲਾ।
ਗੋਬਿੰਦ ਸਿੰਘ।
ਗੱਜ ਕੇ ਬੋਲੋ। ਹਾਂ, ਰਾਜਾਨ ਰਾਜ,
ਪਾਨਾਨ ਪਾ,
ਓ ਦੇਵਾਨ ਦੇਵ,
ਉਪਮਾ ਮਹਾ।
ਰਾਜਾਨ ਰਾਜ,
ਪਾਨਾਨ ਪਾ,
ਦੇਵਾਨ ਦੇਵ,
ਉਪਮਾ ਮਹਾ।
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ।
ਗੋਬਿੰਦ ਸਿੰਘ।
ਵਾਹੋ ਵਾਹੋ
ਗੋਬਿੰਦ ਸਿੰਘ,
ਆਪੇ ਗੁਰ ਚੇਲਾ।
ਗੋਬਿੰਦ ਸਿੰਘ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ,
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ ਗੋਬਿੰਦ ਸਿੰਘ ਜੀ,
ਬਾਜਾਂ ਵਾਲੇ,
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ।
ਬਾਜਾਂ ਵਾਲੇ
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜੋ।
ਵਾਹੋ ਵਾਹੋ ਗੋਬਿੰਦ ਸਿੰਘ,
ਹਾਂ, ਓ ਗੋਬਿੰਦ, ਸਾਰੇ ਪੜੋ।
ਚੇਲਾ
ਵਾਹੋ ਵਾਹੋ ਓ ਗੋਬਿੰਦ ਸਿੰਘ, ਆਪੇ ਗੁਰ ਚੇਲਾ।
ਗੋਬਿੰਦ ਸਿੰਘ।
ਸਾਰੇ ਜਪੋ। ਵਾਹ ਵਾਹ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ।